ਇਹ ਬੇਬੇ ਜੀ ਲੁਧਿਆਣੇ ਤੋਂ ਮਿਲੇ ਨੇ ਜੀ, ਇਹਨਾਂ ਦੀ ਲੱਤ ਜਿਹੜੀ ਟੁੱਟੀ ਵੀ ਆ, ਇਹ ਇਦਾਂ ਹੀ ਸੜਕ ਦੇ ਉੱਪਰ ਉੱਪਰ ਰੱਖ ਲਓ ਬੇਬੇ ਜੀ, ਇਹਦੇ ਰੱਖ ਲਓ ਉੱਪਰ, ਇਹਦੇ ਉੱਪਰ ਰੱਖ ਲਓ ਜੀ। ਬੇਬੇ ਜੀ, ਮਤਲਬ ਪਰਿਵਾਰ 'ਚ ਹੋਰ ਕੌਣ ਕੌਣ ਆ ਆਪਣੇ?
ਦੋ ਮੁੰਡੇ ਹੈ, ਪ੍ਰਦੀਪ ਸਿੰਘ, ਗੁਰਦੀਪ ਸਿੰਘ।
ਮ- ਦਿਖਾਇਓ ਮਾਂ ਮੇਰੀ।
ਆਹ ਜਿਹੜੇ ਬਾਲ, ਇਹ ਤਾਂ ਮੈਂ ਨਹਾ ਕੇ ਬੰਨੇ ਸੀ, ਉਹ ਬੰਨ ਕੇ ਰੱਖੇ ਰੱਖੇ ਨਹਾ ਕੇ।
ਹਾਂਜੀ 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 ਮਾਤਾ ਜੀ। ਅੱਛਾ, ਹਾਂਜੀ ਹਾਂਜੀ ਮਾਤਾ ਜੀ। ਨਹਾ ਕੇ ਜੀ? ਹਾਂ, ਮੈਂ ਦੇਖ ਤਾਂ ਲਵਾਂ ਮਾਂ ਮੇਰੀ।
ਕੇਸ ਹੈ ਕੇਸ।
ਅੱਛਾ ਮਾਤਾ ਜੀ, ਮ- ਅੱਛਾ, ਮੈਂ ਦੇਖ ਤਾਂ ਲਵਾਂ ਮਾਂ ਮੇਰੀ।
ਮੇਰੀ ਸਿਸਟਰ ਕਹਿੰਦੀ ਇਹਨੂੰ ਕਟਾ ਦਿਓ। ਮੈਂ ਕਿਹਾ ਜਨਾਨੀ ਬਾਲ ਕੱਟੇ।
ਦੇਖੋ ਨਾ ਜੀ ਸੰਗਤ ਜੀ, ਤੁਸੀਂ ਜਿਹੜੇ ਕੇਸ ਨੇ ਉਹ ਇਦਾਂ ਮਤਲਬ ਜੂੜਾ ਬਣ ਗਿਆ। ਬੇਬੇ ਜੀ ਕਹਿੰਦੇ ਮੈਂ ਨਹਾ ਕੇ ਜੂੜਾ ਕਰਿਆ। ਬੇ ਮਾਂ ਜੀ, ਮਾਂ ਜੀ ਮੈਨੂੰ ਦਿਖਾ ਤਾਂ ਦਿਓ ਜੀ। ਬੇਬੇ ਦੇ ਨਾ ਜੀ ਕੇਸ ਦਰਅਸਲ ਬਹੁਤ ਸਾਲ ਹੋ ਗਏ ਜੀ ਜਿਹੜੇ ਖੋਲੇ ਨਹੀਂ ਜੀ, ਉੱਥੇ ਹੀ ਜਿਹੜਾ ਜੂੜਾ ਜਿਹੜਾ ਬਿਲਕੁਲ ਜਿਹੜਾ ਜੁੜ ਚੁੱਕੇ ਨੇ ਕੇਸ।
ਗੱਡੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੱਡੀ ਵੱਜੀ ਮੇਰੇ।
ਅੱਛਾ ਜੀ।
ਮੈਂ ਸ- ਆਪਣੇ ਜਾਂਦੀ ਸੀ ਸੇਵਾ ਕਰਨ ਗੁਰਦੁਆਰਾ ਸਾਹਿਬ ਰੇਣੂਕਾ ਸਾਹਿਬ।
ਅੱਛਾ ਜੀ। ਥੋੜ੍ਹਾ ਜਿਹਾ ਨੇੜੇ ਰੱਖਿਓ ਜੀ ਮਾਤਾ ਜੀ। ਅੱਛਾ ਜੀ।
ਇਹ ਰੇਣੂਕਾ ਸਾਹਿਬ ਜਾਂਦੀ ਹੁੰਦੀ ਸੀ ਦਸ ਵਜੇ, ਉੱਥੇ ਸੇਵਾ ਕਰੀ ਆਉਣੀ, ਰੋਟੀ ਬਣਨੀ, ਮੈਂ ਖਾ ਪ੍ਰਸ਼ਾਦਾ ਖਾ ਕੇ ਆ।
ਅੱਛਾ ਜੀ। ਤੁਹਾਡਾ ਨਾਮ ਕੀ ਹੈ ਜੀ?
ਕੁਲਵਿੰਦਰ ਕੌਰ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਬਜ- ਪਿੰਡ ਬਜੀਦਪੁਰ ਦੇ।
ਅੱਛਾ, ਆਹ ਦਾਲੇ ਲੈ ਦਿਓ, ਦਾਲੇ ਦੇ ਦਿਓ ਬੇਬੇ ਜੀ ਦੇ ਦਾਲੇ ਦੇ।
ਪਿੰ- ਪਿੰਡ ਬਜੀਦਪੁਰ ਦੇ,
ਬਜੀਦਪੁਰ ਕਿੱਥੇ ਪੈਂਦਾ ਜੀ?
ਪਾਲਟੇ ਕੋਲੇ, ਨਵਾਂ ਸ਼ਹਿਰ ਕੋਲੇ।
ਹੈ ਜੀ? ਅੱਛਾ ਜੀ, ਅੱਛਾ ਜੀ। ਅਸਲ ਨਾਲ ਹੀ ਸੰਗਤ ਜੀ, ਅਸੀਂ ਰਾਤ ਨੂੰ ਖੜੇ ਹਾਂ ਜੀ, ਵੀਰ ਹੋਣੀ ਲੁਧਿਆਣੇ ਤੋਂ ਆਏ ਨੇ ਜੀ। ਖਾਲਸਾ ਜੀ, ਸਾਰੇ ਵੀਰਾਂ ਦਾ ਮੈਂ ਕਹਿੰਦਾ ਦਿਖਾਉਂਦੇ ਰਹੋ ਨਾਲ ਨਾਲ।
ਹਾਂਜੀ।
ਇਹ ਬੇਬੇ ਜੀ ਲੁਧਿਆਣੇ ਤੋਂ ਮਿਲੇ ਨੇ ਜੀ, ਇਹਨਾਂ ਦੀ ਲੱਤ ਜਿਹੜੀ ਟੁੱਟੀ ਵੀ ਆ, ਇਹ ਇਦਾਂ ਹੀ ਸੜਕ ਦੇ ਉੱਪਰ ਉੱਪਰ ਰੱਖ ਲਓ ਬੇਬੇ ਜੀ, ਇਹਦੇ ਰੱਖ ਲਓ ਉੱਪਰ, ਇਹਦੇ ਉੱਪਰ ਰੱਖ ਲਓ ਜੀ। ਔਰ ਅਸਲ ਕੀ ਹੈ ਜੀ, ਬੇਬੇ ਜੀ ਦਾ ਕੋਈ ਘਰ-ਬਾਰ ਹਜੇ ਸਾਨੂੰ ਨਹੀਂ ਪਤਾ, ਬੇਬੇ ਜੀ ਨੂੰ ਪੁੱਛਦੇ ਹਾਂ। ਬੇਬੇ ਜੀ, ਤੁਹਾਡਾ ਪਿੰਡ ਕਿਹੜਾ ਦੱਸਿਆ ਤੁਸੀਂ?
ਪਿੰਡ ਬਜੀਦਪੁਰ, ਪਿੰਡ ਬਜੀਦਪੁਰ।
ਬਜੀਦਪੁਰ। ਅੱਛਾ ਜੀ, ਅੱਛਾ, ਤੁਹਾਡੇ ਊਂ ਹੋਰ ਪਰ-
ਇਹਨਾਂ ਨੂੰ ਮੈਂ ਗੰਨਾ ਦਿਖਾਇਆ ਸੀਗਾ, ਟਰੈਕਟਰ ਗੰਨੇ ਦੇਖੇ, ਟਰੈਕਟਰ ਦੇਖਿਆ ਰਸਤੇ 'ਚ ਆਉਂਦੇ ਨੂੰ? ਮੈਂ ਝੂਠ ਨਹੀਂ ਬੋਲਿਆ।
ਅੱਛਾ ਜੀ। ਤੁਸੀਂ ਬੇਬੇ ਜੀ, ਮਤਲਬ ਪਰਿਵਾਰ 'ਚ ਹੋਰ ਕੌਣ ਕੌਣ ਆ ਆਪਣੇ?
ਠੀਕ ਹੈ ਜੀ। ਦੋ ਮੁੰਡੇ ਹੈ, ਪ੍ਰਦੀਪ ਸਿੰਘ, ਗੁਰਦੀਪ ਸਿੰਘ।
ਉਹ ਕੀ ਕਰਦੇ ਨੇ ਜੀ?
ਉਹ ਬੱਚੇ ਹਲੇ ਅ- ਨਾਬਾਲਗ ਹੈ ਦੋਨੇ ਮੇਰੇ ਬੱਚੇ।
ਅੱਛਾ ਜੀ। ਅੱਛਾ ਜੀ।
ਮੇਰੇ ਹਸਬੈਂਡ ਹੈਗੇ ਫੌਜ 'ਚ ਸੀਗੇ, ਫੌਜੀ ਸੀ।
ਅੱਛਾ ਜੀ। ਅੱਛਾ ਜੀ।
ਕਿਉਂਕਿ ਜਿਹੜਾ ਐਸ ਪੀ ਸਾਹਿਬ ਹੈ ਉਹ ਮੇਰੇ ਨਵਾਂ ਸ਼ਹਿਰ ਦੇ ਹੈ, ਮੇਰੇ ਸਹੁਰੇ ਵੀ ਨਵਾਂ ਸ਼ਹਿਰ ਹੈ, ਮੇਰਾ ਜਵਾਈ ਵੀ ਨਵਾਂ ਸ਼ਹਿਰ ਦਾ।
ਜੀ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਠੀਕ ਹੈ। ਬਾਕੀ ਇਹਨਾਂ ਨੇ ਟਰੱਕ ਟੁੱਕ ਚੱਲਦੇ ਤੇ।
ਤੁਸੀਂ ਕਿਹਾ ਆਪਣੇ ਬੱਚੇ, ਤੁਸੀਂ ਕਿਹਾ ਵੀ ਮੇਰੇ ਨਾਬਾਲਗ ਨੇ, ਹੁਣ ਤੁਸੀਂ ਕਹਿੰਦੇ ਜਵਾਈ ਆ ਜੀ ਮਤਲਬ।
ਮੇਰੇ ਦੋ ਬੱਚੇ ਫੌਜੀ ਦੇ ਦੋ ਬੱਚੇ, ਦੋ ਬੱਚੇ ਹੋਏ ਨਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਮੇਰੇ ਹਸਬੈਂਡ ਫੌਜੀ ਸੀ, ਉਹਨਾਂ ਦੇ ਦੋ ਬੱਚੇ ਹੈ ਨਾ।
ਜੀ, ਤੁਹਾਡੇ ਹਸਬੈਂਡ ਦਾ ਕੀ ਨਾਮ ਸੀ ਜੀ?
ਲੇਟ ਆਫ ਸਰਦਾਰ ਜਗੀਰ ਸਿੰਘ।
ਜਗੀਰ, ਉਹ ਕਿੱਥੇ ਰਹਿੰਦੇ ਸੀ ਜੀ?
ਉਹ ਪਹਿਲਾਂ ਆਪਣੇ ਲਖੀਮਪੁਰ ਖੀਰੀ, ਉਹ ਕਿੱਥੇ ਹੈ ਯੂਪੀ 'ਚ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਉਹ ਆਪਣੇ ਰਹਿਣ ਵਾਲੇ ਪ੍ਰੋਪਰ ਸੀ ਆਪਣੇ ਨਵਾਂ ਸ਼ਹਿਰ ਦੇ, ਪਾਲਟਾ, ਪਿੰਡ ਪਾਲਟਾ ਟਰੈਕਟਰਾਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਤੁਸੀਂ ਕਿੰਨੇ ਕੁ ਟਾਈਮ ਤੋਂ ਇਦਾਂ ਸੜਕਾਂ ਤੇ ਰਹਿ ਰਹੇ ਹੋ ਜੀ ਬੇਬੇ ਜੀ? ਮਤਲਬ
ਸਤਵੰਜਾ ਸੀ ਕੋਠੀ ਹੈ ਸਾਡੀ ਅਰਬਨ ਸਟੇਟ 'ਤੇ।
ਕਿੱਥੇ, ਲੁਧਿਆਣੇ ਜੀ?
ਹਾਂਜੀ, ਲੁਧਿਆਣੇ।
ਸਤਵੰਜਾ ਸੀ ਜੀ।
ਸਤਵੰਜਾ ਸੀ। ਮੈਂ ਨੰਬਰ ਪਲੇਟ ਦਿਖਾਈ ਦਿਖਾਈ ਮੈਂ ਝੂਠ ਤਾਂ ਨਹੀਂ ਬੋਲਿਆ।
ਵੀਰੇ, ਕੀ ਦੱਸਿਆ ਇਹਨਾਂ ਨੇ ਜੀ ਆਪਣੇ ਬੱਚਿਆਂ ਬਾਰੇ ਜੀ? ਤੁਸੀਂ ਅਸਲ ਸੰਗਤ ਜੀ, ਅਸੀਂ ਇਸ ਵਕਤ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ ਖੜੇ ਹਾਂ ਜੀ। ਅਸਲ ਇਹ ਬੇਬੇ ਜੀ ਸਾਨੂੰ ਮਿਲੇ ਨੇ ਜੀ। ਤੁਸੀਂ ਜ਼ਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ ਫਟਾਫਟ, ਕਿਉਂਕਿ ਦੇਖੋ ਬੇਬੇ ਜੀ ਬੜੀ ਤਕਲੀਫ ਦੇ ਵਿੱਚ ਨੇ। ਮੈਂ ਵੀਰਾਂ ਨੂੰ ਕਹੂੰਗਾ ਮਾੜਾ ਜਿਹਾ ਇੱਧਰ ਨੂੰ ਹੋ ਜਾਓ। ਲੱਤ ਦੇ ਕਾਫੀ ਬੁਰੇ ਹਾਲਾਤ ਨੇ ਬੇਬੇ ਜੀ। ਇਸੇ ਹਾਲਾਤਾਂ ਦੇ ਵਿੱਚ ਬੇਬੇ ਜੀ ਅੱਗੇ ਕਰ ਲਓ, ਇਹ ਇੱਥੇ ਰੱਖ ਲਓ। ਇਸੇ ਹਾਲਾਤਾਂ ਦੇ ਵਿੱਚ ਸੜਕਾਂ ਤੇ ਨਰਕ ਭਰੀ ਜ਼ਿੰਦਗੀ ਕੱਟ ਰਹੇ ਸੀ। ਤੁਸੀਂ ਸੋਚੋ, ਅੱਜ ਸਤਾਈ ਤਰੀਕ ਹੈ ਜੀ, ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਜਿਹੜਾ ਨੀਹਾਂ 'ਚ ਚਿਣੇ ਗਏ, ਅੱਜ ਦੇ ਦਿਨ ਸੰਸਕਾਰ ਹੋਇਆ। ਅੱਜ ਉਹ ਮਾਤਾ ਗੁਜਰ ਕੌਰ ਜੀ ਦਾ ਦਿਨ ਅੱਜ। ਪਰ ਇੱਕ ਅੱਜ ਇਹ ਮਾਂ ਸਾਡੀ ਜਿਹੜੀ ਸੜਕਾਂ ਤੇ ਨਰਕ ਭਰੀ ਜ਼ਿੰਦਗੀ ਕੱਟਣ ਤੇ ਮਜਬੂਰ ਆ। ਸਾਨੂੰ ਨਹੀਂ ਪਤਾ ਵੀ ਮਾਤਾ ਜੀ ਦਾ ਪਰਿਵਾਰ ਕੌਣ ਆ, ਕੀ ਆ, ਕੀ ਨਹੀਂ, ਪਰ ਇਸ ਵਕਤ ਇਹ ਪ੍ਰੋਬਲਮ ਦੇ।
ਪਰਿਵਾਰ ਮੇਰਾ ਹੈਗਾ ਚਾਰ ਭੈਣਾਂ ਜੀ, ਅਸੀਂ ਚਾਰ ਭੈਣਾਂ, ਚਾਰ ਭੈਣਾਂ, ਇੱਕ ਟਿੱਬਾ ਰੋਡ ਹੈ, ਇੱਕ ਤਾਜਪੁਰ ਹੈ, ਇੱਕ ਜਮਾਲਪੁਰ ਹੈ, ਇੱਕ ਮੈਂ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਉਹਨਾਂ ਦੇ ਕੀ ਨਾਮ ਨੇ ਜੀ?
ਇੱਕ ਭਰ- ਇੱਕ ਭਰਾ ਹੈ, ਇੱਕ ਦਾ ਨਾਮ ਊਸ਼ਾ ਰਾਣੀ ਕੁਲਵਿੰਦਰ, ਅਹ, ਉਹਦਾ ਨਾਮ ਊਸ਼ਾ ਰਾਣੀ ਕਹਿੰਦੇ ਆ, ਇੱਕ ਦਾ ਨਾਂ ਕਿਰਨ ਵਾਲਾ, ਕਿਰਨਜੀਤ ਕੌਰ।
ਜੀ।
ਉਹ ਅਹ, ਪਿੰਡ ਭੁੰਸੀ ਵਿਆਹੀ ਹੋਈ ਨਾਭੇ ਕੋਲੇ।
ਅੱਛਾ ਜੀ, ਭੁੰਸੀ ਜੀ।
ਤੇ ਹਾਂ, ਭੁੰਸੀ।
ਅੱਛਾ ਜੀ। ਸੰਗਤ ਜੀ, ਤੁਸੀਂ ਜਰੂਰ ਜਿੱਥੇ ਜਿੱਥੋਂ ਮਾਤਾ ਜੀ ਨਾਮ ਬੋਲਦੇ ਨੇ, ਪਿੰਡ ਬੋਲਦੇ ਨੇ, ਜਰੂਰ ਸ਼ੇਅਰ ਕਰਦੇ ਰਹੋ ਜੀ, ਆਪਾਂ ਨੂੰ ਜਲਦੀ ਦੇਣੇ ਪਤਾ ਲੱਗ ਜੇ।
ਭੈਣ ਹੈ ਮੇਰੀਆਂ, ਮੈਂ ਤੁਹਾਨੂੰ ਨੰਬਰ ਦਊਂਗੀ।
ਅੱਛਾ ਅੱਛਾ, ਨੰਬਰ ਬੋਲ ਦਿਓ ਜੀ, ਨੰਬਰ ਦੇ ਦਿਓ। ਠੀਕ ਆ, ਸਾਨੂੰ ਆਪਾਂ ਨੰਬਰ ਲਾ ਕੇ ਨਾ ਗੱਲ ਕਰਦੇ ਆ।
ਅਠਾਨਵੇਂ ਸੱਤ ਸੌ ਚੌਵੀ ਜ਼ੀਰੋ ਤੀਹ ਚੁਤਾਲੀ, ਟਿੱਬਾ ਰੋਡ, ਕਿਰਨਜੀਤ ਕੌਰ।
ਹਾਂਜੀ, ਠੀਕ ਹੈ ਜੀ। ਆ ਲਾਇਓ ਕੋਈ ਨਾ। ਅੱਛਾ ਤੁਸੀਂ, ਅੱਛਾ ਜੀ,
ਹੁਣ ਤਾਂ ਨਹੀਂ ਗੱਲ ਕਰਨੀ, ਸਵੇਰੇ ਕਰਨਗੇ, ਹੁਣ ਤਾਂ ਸੁੱਤੇ ਪਏ ਹੋਣਗੇ ਸ਼ਹਿਰਾਂ ਦੇ।
ਠੀਕ। ਅੱਛਾ, ਉਹ ਤਾਂ ਠੀਕ ਹੈ। ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਤੁਸੀਂ ਇੰਨਾ ਪਰਿਵਾਰ ਦੱਸਿਆ ਮਾਤਾ ਜੀ, ਫਿਰ ਤੁਸੀਂ ਸੜਕਾਂ ਤੇ ਕਾਹਤੋਂ ਇਦਾਂ ਹੀ ਹਾਲਾਤ?
ਹਾਂਜੀ ਹਾਂਜੀ। ਸੜਕਾਂ 'ਤੇ ਸਰ ਮੈਂ ਮੇ- ਜਿੱਥੇ ਮੇਰੀ ਕੋਠੀ ਹੈ ਉਹਦੇ ਨਾਲ ਪਾਰਕ ਹੈ, ਉੱਥੋਂ ਲੈ ਕੇ ਆਏ ਹੋ ਨਾ ਤੁਸੀਂ?
ਜੀ ਜੀ
ਹਾਂਜੀ ਹਾਂਜੀ ਹਾਂਜੀ।
ਪਾਰਕ ਮੇਰੀ ਕੋਠੀ ਕੋਲੋਂ, ਠੀਕ ਹੈ।
ਜੀ
ਉੱਥੇ ਹੁਣ ਜਦ ਲੱਤਾਂ ਦੀ ਇਹ ਹਾਲਤ ਹੈ ਤਾਂ ਉਹ ਗੁਰਦੁਆਰਾ ਸਾਹਿਬ, ਜਿੱਦਾਂ ਹੁਣ ਤੁਸੀਂ ਇੱਥੇ ਪਾਠ ਅੰਦਰ ਕੰਮ ਕਰੋ, ਪਾਠ ਕਰਾਉਂਦੇ ਹੋ, ਤੁਸੀਂ ਇਹ ਦੇਖਦੇ ਹੋ ਵੀ ਪਿੱਛੋਂ ਵਿਆਹ ਦਾ ਕੰਮ ਕਰਕੇ ਦੇਣਾ, ਤੁਸੀਂ ਕਹੋਗੇ ਜੀ ਤੁਸੀਂ ਬਾਹਰ ਬਹਿ ਜਾਓ ਤਾਂ ਅਸੀਂ ਕਰਕੇ ਦੇ ਦਿੰਦੇ ਹਾਂ, ਕਿਉਂਕਿ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਆ ਬੈਠਣ ਵਾਲੀ ਕੰਡੀਸ਼ਨ ਤਾਂ ਨਹੀਂ ਹੈ, ਬੈਠੇ ਹੈ, ਲੱਤਾਂ ਦੀ ਬੈਠਣ ਦੀ ਹੈਗੀ ਨਹੀਂ ਨਾ ਫਿਰ ਤੇ ਉੱਥੇ ਮੈਂ ਪੈ ਜਾਂਦੀ ਹਾਂ,
ਜੀ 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 ਨਹੀਂ ਹੈਗੀ ਜੀ। ਠੀਕ ਹੈ ਜੀ, ਬਾਹਰ ਪਾਰਕ 'ਚ ਪੈ ਜਾਂਦੇ ਹੋ।
ਪਾਰਕ 'ਚ ਪੈ ਜਾਂਦੀ ਹਾਂ, ਉੱਥੇ ਸਾਰੇ ਖੇਲਦੇ ਹੈ ਸਿੱਖ ਸਾਰੇ ਬੱਚੇ ਲੋਕਾਂ ਦੇ ਆ ਕੇ ਸਰ ਉੱਥੇ ਖੇਲਦੇ ਹੈ ਤੇ ਉੱਥੇ ਮੈਂ ਪੈ ਜਾਂਦੀ ਹਾਂ।
ਠੀਕ ਹੈ ਜੀ, ਥੋੜ੍ਹਾ ਜਿਹਾ ਨੇੜੇ ਜ਼ਰੂਰ ਰੱਖਿਓ ਜੀ। ਅੱਛਾ ਜੀ, ਅੱਛਾ ਜੀ
ਉੱਥੇ ਕੰਮ ਹੋ- ਆਪਣਾ ਕੰਮ ਕਰਾਉਣ ਲੱਗ ਜਾਂਦੀ ਹਾਂ, ਗੁਰਦੁਆਰਾ ਸਾਹਿਬ ਦੇ ਉੱਧਰ ਲੱਗ ਜਾਂਦੇ, ਨਾਲ ਉਹਦੇ ਆਪਣਾ ਪੈਲਸ ਪੈਲਸ ਹੈ।
ਜੀ। ਕਿਹੜਾ ਜੀ?
ਪੈਲਸ ਜਦੋਂ ਉਹ ਕਿਹੜਾ ਪ- ਆਪਣੇ ਅੱਗੇ ਜਾ ਕੇ ਵੀਰ ਪੈਲਸ,
ਵੀਰ ਪੈਲਸ।
ਅਸਲ ਵੀਰੇ ਤੁਹਾਨੂੰ ਮਾਤਾ ਜੀ ਨੇ ਕੀ ਦੱਸਿਆ ਜੀ? ਆਪਾਂ ਮਾਤੇ।
ਵੀਰ ਪੈਲਸ। ਦੇਖੋ ਜਿਹੜੀ ਸੱਚਾਈ ਮੈਂ ਗੁਰੂ ਗ੍ਰੰਥ ਸਾਹਿਬ ਨਾਲ ਤੁਸੀਂ ਸਹਿਯੋਗ ਕਰ ਲਿਆ, ਜੋ ਗੱਲ ਹੈ ਸਰ ਮੈਂ ਸੱਚ ਬੋਲੂੰਗੀ।
ਅੱਛਾ, ਹਾਂਜੀ, ਠੀਕ ਹੈ ਜੀ, ਠੀਕ ਹੈ, ਹਾਂਜੀ, ਠੀਕ ਆ ਮਾਂ ਮੇਰੀ, ਠੀਕ ਆ ਮਾਂ ਮੇਰੀ। ਨਹੀਂ, ਤੁਸੀਂ ਪਾਰਕ 'ਚ ਪੈ ਜਾਂਦੇ ਤੇ ਫਿਰ ਤੁਸੀਂ, ਠੀਕ ਹੈ ਜੀ।
ਵੀਰ ਪੈਲਸ, ਇਹ ਵੀਰ ਪੈਲਸ ਕੋਲੋਂ ਲੈ ਕੇ ਆਏ ਹੈ। ਪਹਿਲਾਂ ਮੈਂ ਇਹਨਾਂ ਨੂੰ ਕਿਸੇ ਨੂੰ ਜਾਣਦੀ ਨਹੀਂ,
ਨਹੀਂ ਮਾਤਾ ਜੀ,
ਪਾਰਕ ਕੋਲੋਂ ਲੈ ਕੇ ਆਏ ਹਾਂ ਅਸੀਂ।
ਇਹ ਵਿਚਾਰੇ ਉੱਥੋਂ ਲੈ ਕੇ ਆਏ।
ਮਾਂ ਮੇਰੀ, ਮੇਰੀ ਗੱਲ ਤਾਂ ਸੁਣ ਲਓ। ਮੈਂ ਤੁਹਾਡਾ ਬੱਚਾ ਜੀ, ਮੈਂ ਤੁਹਾਨੂੰ ਇਹ ਪੁੱਛਦਾ ਜੀ, ਦੇਖੋ ਤੁਹਾਡੇ ਆਹ ਹਾਲਾਤ ਨੇ ਜੀ, ਲੱਤ ਦਾ ਇਲਾਜ ਤੁਸੀਂ ਫਿਰ ਕਿੱਥੋਂ ਕਰਾਈ ਤੀ ਪੱਟੀ?
ਹਾਂਜੀ। ਪੱਟੀ ਕਰਾਈ ਸੀ ਮੈਂ ਅ, ਆਪਣੇ ਸਿਵਲ ਹਸਪੀਟਲ ਤੋਂ।
ਤੁਸੀਂ ਇਕੱਲੇ ਹੀ ਗਏ ਤੇ ਕੋਈ ਨਾਲ ਗਿਆ ਤੀ ਕੋਈ?
ਮੇਰੀ ਸਿਸਟਰ ਗਈ ਸੀ, ਦੋ ਸਿਸਟਰਾਂ ਗਈਆਂ ਸੀ, ਉੱਥੋਂ ਕਰਾ ਕੇ ਲਿਆਏ ਸੀਗੇ।
ਅੱਛਾ, ਉਹ ਸਿਸਟਰ ਗਏ ਸੀ। ਓਕੇ ਜੀ, ਓਕੇ, ਠੀਕ ਹੈ ਜੀ, ਠੀਕ ਹੈ,
ਦੋ ਸਿਸਟਰਾਂ ਗਈਆਂ। ਦੇਖੋ ਮੈਂ ਝੂਠ ਨਹੀਂ ਬੋਲਣਾ,
ਓਕੇ ਜੀ। ਨਹੀਂ, ਠੀਕ ਹੈ ਤੁਹਾਡੀ ਗੱਲ, ਪਰ ਵੀਰੇ ਠੀਕ ਹੈ
ਕਿਉਂਕਿ ਸਾਨੇ ਜਦੋਂ ਆਪਰੇਸ਼ਨ ਆਹ ਹੋਇਆ ਉਹਨਾਂ ਨੇ ਪੱਟੀ ਪੁੱਟੀ ਕਰਕੇ ਉਹਨਾਂ ਨੇ ਐਕਸਰੇ ਉਕਸਰੇ ਵਗੈਰਾ ਕੀਤੇ ਆ ਸਾਰੇ।
ਜੀ। ਸੰਗਤ ਜੀ, ਸਾਡੀ ਬੇਨਤੀ ਇਹ ਹੈ ਜੀ, ਅਸੀਂ ਇਸ ਵਕਤ ਲਚਕਾਣੀ ਆਪਣਾ ਫਰਜ਼ ਸੇਵਾ ਸੁਸਾਇਟੀ ਤੋਂ ਇਹ ਵੀਡੀਓ ਸਾਂਝੀ ਕਰ ਰਹੇ ਹਾਂ ਜੀ।
ਸਾਨੂੰ ਇਹ ਸਤਿਕਾਰਯੋਗ ਵੀਰੇ ਉਹਨਾਂ ਨੇ ਸੰਪਰਕ ਕੀਤਾ ਸੀਗਾ ਜੀ ਵੀ ਬੇਬੇ ਜੀ ਇੱਦਾਂ ਬੋਲਦੇ ਨੇ ਮੇਰੇ ਬੇਟੇ।
ਫਾਈਲ ਬਣੀ ਹੋਈ ਹੈ ਉਹਦੀ।
ਅ, ਵੀਰੇ ਮਤਲਬ ਅਸਲ ਇਹ ਦੱਸਿਓ, ਜਦੋਂ ਤੁਹਾਨੂੰ ਮਿਲਦੇ ਨੇ ਮਾਤਾ ਜੀ, ਉਦੋਂ ਉਹਨਾਂ ਨੇ ਕੀ ਦੱਸਿਆ ਜੀ? ਤੁਹਾਨੂੰ ਕੀ ਲੱਗਦਾ, ਇੰਨਾ ਟਾਈਮ ਤੁਸੀਂ ਲੁ- ਲੁਧਿਆਣੇ ਤੋਂ ਚੱਲ ਕੇ ਆਏ ਹੋ,
ਇਹ ਪਹਿਲੀ ਵਾਰੀ ਮਿਲੇ ਵੀਰ ਜੀ ਮੈਨੂੰ ਤਾਂ, ਪਹਿਲੀ ਵਾਰੀ ਮਿਲੇ।
ਹਾਂਜੀ ਹਾਂਜੀ।
ਰਾਤ ਨੂੰ ਤੁਹਾਨੂੰ ਕੀ ਕੀ ਇਹਨਾਂ ਨੇ ਗੱਲਾਂ ਕੀਤੀਆਂ, ਤੁਹਾਨੂੰ ਲੱਗਿਆ ਕੁਝ ਪਤਾ ਲੱਗਿਆ ਇਹਨਾਂ ਦੇ ਪਰਿਵਾਰ ਬਾਰੇ?
ਬਾਈ ਸਾਨਾ ਅਸੀਂ ਇੱਕ ਮੇਰਾ ਫਰੈਂਡ ਆ, ਉਹਨੇ ਮੈਨੂੰ ਪਹਿਲਾਂ ਵੀਡੀਓ ਬਣਾ ਕੇ ਭੇਜੀ ਵੀ ਇੱਥੇ ਮਾਤਾ ਜੀ ਪਏ ਨੇ ਅਤੇ ਬਹੁਤ ਬੁਰੀ ਹਾਲਾ ਹਾਲਾਤ 'ਚ ਨੇ, ਵੀ ਇਹਨਾਂ ਦੀਆਂ ਲੱਤਾਂ ਵੀ ਟੁੱਟੀ, ਲੱਤ ਟੁੱਟੀ ਹੋਈ ਹੈ ਇਹਨਾਂ ਦੀ। ਅਤੇ ਮੈਂ ਚਲੋ ਮੈਂ ਕਿਹਾ ਚਲੋ ਜਾ ਕੇ ਦੇਖਦੇ ਹਾਂ ਇੱਕ ਵਾਰ। ਪਹਿਲਾਂ ਤੁਹਾਡੇ ਨਾਲ ਗੱਲ ਕੀਤੀ ਮੈਂ, ਫਿਰ ਜਦੋਂ ਮੈਂ ਮਾਤਾ ਜੀ ਨੂੰ ਮੈਂ ਜਾ ਕੇ ਮਿਲਿਆ ਤਾਂ ਸੱਚੀ ਇਹਨਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਸੀ।
ਜੀ
ਬਾਕੀ
ਜੀ
ਪਈ ਸੀ ਭਾਈ ਪੁੰਜੇ।
ਵੀਡੀਓ ਮੈਂ ਤੁਹਾਨੂੰ ਸਾਰੀਆਂ ਭੇਜੀਆਂ, ਨੀਚੇ ਭੁੰਜੇ ਮਿੱਟੀ 'ਚ ਹੀ ਪਏ ਹੋਏ ਸੀਗੇ ਇਹ, ਅਤੇ ਲੱਤ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਲਏ ਆ।
ਜੀ ਜੀ ਜੀ
ਅਤੇ ਬਾਕੀ ਜੀ ਇਹ ਮੈਂ ਤਾਂ ਇਹੀ ਕਹੂੰਗਾ ਵੀ ਇਹਨੇ ਬੱਚਿਆਂ ਨੂੰ ਸਾਂਭਣਾ ਚਾਹੀਦਾ ਸੀ ਅਤੇ ਘਰਦਿਆਂ ਨੂੰ ਸਾਂਭਣਾ ਚਾਹੀਦਾ ਸੀ ਮਾਤਾ ਜੀ ਦੇ।
ਜੀ।
ਅਤੇ ਮੈਂ ਉੱਥੇ ਜਿੰਨੇ ਵੀ ਪਾਰਕ ਦੇ ਵਿੱਚ ਬੰਦੇ ਆਉਂਦੇ ਜਾਂਦੇ ਸੀਗੇ, ਕੋਈ ਲੇਡੀਜ਼ ਵੀ ਸੀਗੇ, ਜੈਂਟਸ ਵੀ ਸੀ, ਉਹਨਾਂ ਦੇ ਨੰਬਰ ਵੀ ਮੈਂ ਲਏ ਆ। ਉਹ ਸਾਰੇ ਇਹੀ ਕਹਿੰਦੇ ਪਏ ਸੀ ਵੀ ਘੱਟੋ ਘੱਟ ਸਾਨੂੰ ਤਿੰਨ ਸਾਲ ਹੋ ਗਏ ਦੇਖਦਿਆਂ ਨੂੰ।
ਓਕੇ,
ਹਾਂਜੀ
ਤਿੰਨ ਸਾ
ਇੱਥੇ ਪਾਰਕ 'ਚ।
ਹਾਂਜੀ।
ਨਹੀਂ, ਤਿੰਨ ਸਾਲ ਨਹੀਂ ਹੋ ਗਏ ਵੀਰ ਜੀ, ਇਹਨੂੰ ਦੋ ਮਹੀਨੇ ਤੋਂ ਸੱਟ।
ਨਹੀਂ ਨਹੀਂ ਮਾ ਨਹੀਂ ਮਾਤਾ ਜੀ,
ਮੇਰੀ ਗੱਲ ਸੁਣੋ,
ਅੱਛਾ
ਉੱਥੇ ਉੱਥੇ ਪਾਰਕ 'ਚ
ਆਪਾਂ
ਅੱਛਾ, ਹਾਂਜੀ
ਘੁੰਮਦਿਆਂ ਨੂੰ।
ਠਹਿਰ ਜਾਓ।
ਹਾਂਜੀ ਹਾਂਜੀ ਹਾਂਜੀ, ਕਰੋ
ਦੇਖੋ ਗੁਰੂ ਗੁਰੂ ਮੇਰਾ ਉਹ
ਹਾਂਜੀ ਹਾਂਜੀ।
ਜੀ।
ਪਲ ਪਾਸਾ ਹੈ,
ਜੀ,
ਹਾਂਜੀ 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 ਮਾਤਾ ਜੀ।
ਮੈਂ ਉੱਥੇ ਦੀ ਵਿਆਹੀ ਹੋਈ ਜਨਾਨੀ ਆ।
ਠੀਕ ਹੈ ਜੀ।
ਮੈਂ ਕਿੱਥੇ ਜਾਣਾ? ਮੈਂ
ਹਾਂਜੀ
ਹਾਂਜੀ
ਜਿੱਥੇ ਮੇਰਾ ਘਰ ਬਾਰ ਹੋਊ, ਮੈਂ ਉੱਧਰ ਹੀ ਜਾਊ ਨਾ।
ਹਾਂਜੀ
ਜੀ, ਬਿਲਕੁਲ।
ਮੇਰੀ ਗੱਲ ਦਾ ਝੂਠ ਨਾ ਉਹ ਉਹ
ਹਾਂਜੀ ਹਾਂਜੀ ਮਾਤਾ ਜੀ, ਹਾਂਜੀ ਹਾਂਜੀ ਹਾਂਜੀ
ਹਾਂਜੀ, ਬਿਲਕੁਲ ਠੀਕ ਹੈ
ਸਮਝੇ, ਮੈਂ
ਮਾਤਾ ਜੀ।
ਤੁਹਾਡੀ ਗੱਲ।
ਉਸੇ ਰੋਡ 'ਤੇ ਜਾਊ ਨਾ। ਜੇ ਮੇਰਾ ਹੁਣ ਇਹ ਪਿੰਡ ਦੇ ਨਾਲ ਵਾਸਤਾ ਹੈ ਤਾਂ
ਹਾਂਜੀ ਜੀ, ਬਿਲਕੁਲ
ਤਿੰਨ ਸਾਲ ਉੱਥੇ ਰੋਡ।
ਸਰ ਮੈਂ ਇੱਥੇ ਹੀ ਆਊਂਗੀ ਨਾ।
ਜੀ, ਬਿਲਕੁਲ।
ਜੇ ਹੁਣ ਕੋਠੀ ਉਸ ਏਰੀਏ ਦੇ ਵਿੱਚ ਹੈ, ਉਹ ਗੁਰਦੁਆਰਾ ਸਾਹਿਬ ਉਹਨੂੰ ਲੱਗਦਾ।
ਮਾਤਾ ਜੀ, ਤੁਸੀਂ ਮੈਨੂੰ ਦੱਸੋ, ਤੁਹਾਡੇ ਤੁਹਾਡੇ ਬੱਚਿਆਂ ਦੀ ਉਮਰ ਕਿੰਨੀ ਆ ਜੀ?
ਕੋਠੀ ਬੇਗੀ ਹੈ ਜੀ ਉਹ।
ਅਸਲ ਸਹੀ ਦੱਸੋ, ਕਿੰਨੇ ਬੱਚੇ ਨੇ ਜੀ?
ਬੱਚੇ ਮੇਰੇ ਦੋ ਹੈ, ਦੋ ਬੱਚਿਆਂ ਦੀ ਮਾਂ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਜਦ ਮੇਰੀ ਆਹ ਲੱਤ ਦੋ ਡੇਢ ਮਹੀਨੇ, ਸਰ ਸੁਣੋ ਮੇਰੀ ਗੱਲ, ਇਹ ਡੇਢ ਮਹੀਨੇ ਤੋਂ ਖਰਾਬ ਹੋਈ ਹੈ।
ਨਹੀਂ, ਉਹਨਾਂ ਦੇ ਕੀ ਕੰਮ ਕਰਦੇ ਨੇ ਜੀ? ਜੀ, ਠੀਕ ਹੈ ਜੀ।
ਇਹ ਤੁਹਾਡੇ ਸਾਹਨੇਵਾਲ ਹੋਈ ਹੈ, ਲੁਧਿਆਣੇ 'ਚ ਨਹੀਂ ਸੱਟ ਹੋਈ ਲੱਗੀ।
ਅੱਛਾ ਜੀ। ਠੀਕ ਹੈ ਜੀ।
ਦੇਖੋ ਜਿਹੜੀ ਜਿੱਥੇ ਸੱਟ ਲੱਗੀ ਉੱਥੇ ਆਪਾਂ ਉੱਥੇ ਦਾ ਵੇਰਵਾ ਦੇਵਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੁਹਾਡੇ ਬੱਚੇ, ਮਤਲਬ ਮੈਂ ਪੁੱਛਦਾ ਜੀ ਬੇਬੇ ਜੀ, ਤੁਹਾਡੇ ਜਿਹੜੇ ਬ- ਉਹਨਾਂ ਦੇ ਕੀ ਮਤਲਬ ਕੀ ਕੰਮ ਕਰਦੇ ਨੇ?
ਹਾਂਜੀ, ਦੋ ਬੱਚੇ ਹੈ। ਉਹ ਤਾਂ ਜਾਂ ਤਾਂ ਚਲੇ ਜਾਂਦੇ ਆ, ਸਾਡਾ ਕੋਈ ਰਿਸ਼ਤੇਦਾਰ ਆ ਮੋਤੀ ਨਗਰ, ਮੈਂ ਕਿਹਾ ਸੀ ਨਾ ਮੈਨੂੰ ਮੋਤੀ
ਅੱਛਾ ਜੀ।
ਹਾਂਜੀ ਹਾਂ
ਨਗਰ ਲਾ ਦਿਓ,
ਅੱਛਾ ਜੀ,
ਹਾਂਜੀ ਹਾਂਜੀ ਹਾਂਜੀ
ਸਾਡਾ ਰਿਸ਼ਤੇਦਾਰ ਹੈ ਕੋਈ,
ਠੀਕ ਹੈ ਜੀ।
ਹਾਂਜੀ
ਉੱਥੇ ਕਹਿ ਦਿੰਦੇ ਮੰਮੀ, ਉੱਥੇ ਉਹਨਾਂ ਦੇ ਘਰ ਚਲੇ ਜਾਂਦੇ ਹੈ, ਜਾਂ ਫਿਰ ਜਮਾਲਪੁਰ, ਜਾਂ ਵੀਰ ਜੀ ਜਮਾਲਪੁਰ, ਹੋਰ ਕਿਤੇ ਨਹੀਂ।
ਜੀ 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 ਜੀ। ਪਾਣੀ ਦਾ ਗਲਾਸ ਲੈ ਕੇ ਆਓ ਜੀ ਵੀਰੇ। ਅੱਛਾ ਜੀ ਜੀ, ਠੀਕ ਹੈ ਜੀ।
ਆਪਣੇ ਰਿਸ਼ਤੇਦਾਰ ਕੋਲ ਹੀ ਜਾਓ।
ਫਿਰ ਤੁਸੀਂ ਠੀਕ ਹੈ ਜੀ, ਕੋਈ ਗੱਲ ਨਹੀਂ ਮਾਤਾ ਜੀ।
ਮੈਂ ਦੇਖੋ ਆਪਣੀ ਭੈਣ ਦੇ ਘਰ ਜਾ ਕੇ ਰਹੂੰ।
ਹਾਂਜੀ, ਨਹੀਂ ਠੀਕ ਹੈ। ਸਾਡੀ ਬੇਨਤੀ ਹੈ ਸੰਗਤ ਜੀ, ਦੇਖੋ ਇਦਾਂ ਹੀ ਬੇਬੇ ਜੀ ਬੋਲਦੇ ਰਹਿੰਦੇ ਨੇ ਜੀ। ਮੈਂ ਵੀਰ ਤੋਂ ਮਾੜਾ ਦੋ
ਨਹੀਂ।
ਹਾਂਜੀ ਹਾਂਜੀ ਮਾਤਾ ਜੀ, ਹਾਂਜੀ।
ਮਿੰਟ ਗੱਲ ਸੁਣਦਾ ਜੀ, ਜਿੱਥੋਂ ਲੈ ਕੇ ਆਏ ਨੇ। ਅਸਲ ਲੁਧਿਆਣੇ ਸ਼ਹਿਰ ਦੇ ਵਿੱਚ ਨਾ ਜੀ ਪਾਰਕ ਦੇ ਬਾਹਰ ਬੇਬੇ ਜੀ ਬੈਠੇ ਸੀ। ਆਪਾਂ ਜਿੰਨਾ ਲੰਬਾ ਸਮਾਂ ਗੱਲ ਕਰਾਂਗੇ, ਇਦਾਂ ਹੀ ਗੱਲ ਕਰਨਗੇ, ਕਿਉਂਕਿ ਸਾਡਾ ਹਰ ਰੋਜ਼ ਸਾਡੇ ਕੋਲ ਇਸ ਟਾਈਮ ਡੇਢ ਦੋ ਸੌ ਮੈਂਬਰ ਇਸ ਟਾਈਮ ਸੰਸਥਾ ਦੇ ਵਿੱਚ ਆ ਜੀ। ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚੋਂ ਇਹ ਵੀਡੀਓ ਸਾਂਝੀ ਕਰ ਰਹੇ ਹਾਂ। ਦੇਖੋ, ਇਹ ਮਾਂ ਸਾਡੀ, ਮਾਂ ਦਾ ਰੁਤਬਾ ਬਹੁਤ ਵੱਡਾ ਜੀ। ਅਸੀਂ ਸਾਰੇ ਉਹਨਾਂ ਬਾਰੇ ਸੋਚੀਏ ਜਿਨ੍ਹਾਂ ਕੋਲੇ ਮਾਵਾਂ ਨਹੀਂ ਹੈਗੀਆਂ, ਪਰ ਹਾਲਾਤ ਕੀ ਬਣੇ, ਬੱਚਿਆਂ ਨੇ ਬਾਹਰ ਕੱਢਿਆ ਜਾਂ ਮਾਤਾ ਜੀ ਪਰੇਸ਼ਾਨ ਹੋ ਗਏ ਜਾਂ ਫੈਮਿਲੀ 'ਚ ਨਹੀਂ ਹੈਗਾ, ਇਹਦੇ ਬਾਰੇ ਆਪਾਂ ਜੀ ਕੁਝ ਨਹੀਂ ਕਹਿ ਸਕਦੇ। ਜਿੱਦਾਂ ਵੀਰੇ ਨੇ ਕਿਹਾ ਵੀ ਫੈਮਿਲੀ ਨੂੰ ਸਾਂਭਣਾ ਚਾਹੀਦਾ ਜੀ, ਆਪਾਂ ਨੂੰ ਇਸ ਬਾਰੇ ਹਜੇ ਪਤਾ ਹੀ ਨਹੀਂ ਹੈਗਾ ਕਿ ਫੈਮਿਲੀ ਹੈ ਵੀ ਜਾਂ। ਮਾਤਾ ਜੀ ਦੇਖੋ ਪਾਰਕ ਦੇ ਵਿੱਚ ਦੱਸਿਆ ਵੀ ਤਿੰਨ ਸਾਲ ਤੋਂ ਲੁਧਿਆਣੇ ਰਹਿ ਰਹੇ ਨੇ ਔਰ ਲੱਤ ਦੇ ਕੀ ਹਾਲਾਤ ਨੇ, ਤੁਸੀਂ ਸੋਚ ਕੇ ਦੇਖੋ, ਬਜ਼ੁਰਗ ਮਾਂ ਕਿਹੜੇ ਹਾਲਾਤਾਂ ਦੇ ਵਿੱਚ ਰਹਿੰਦੇ ਹੋਣਗੇ। ਮੈਂ ਮਾਤਾ ਗੁਜਰੀ ਜੀ ਦੀ ਉਦਾਹਰਨ ਦਿੱਤੀ ਸੀ। ਮਾਤਾ ਗੁਜਰੀ ਜੀ ਨੂੰ ਆਪਾਂ ਯਾਦ ਕਰਕੇ ਅੱਜ ਇਸ ਮਾਂ ਬਾਰੇ ਸੋਚੀਏ ਵੀ ਮਾਂ ਦੇ ਕੀ ਹਾਲਾਤ ਨੇ, ਕਿਵੇਂ ਸੜਕਾਂ ਤੇ ਨਰਕ ਕੱਟਦੀ ਹੋਊਗੀ ਤੇ ਕਿਹੜੇ ਉਹ ਦਰਵੇਸ਼ ਲੋਕਾਂ ਨੇ ਹੈਲਪ ਕੀਤੀ ਹੋਊ, ਕਿਹੜੇ ਉਹਨਾਂ ਲੋਕਾਂ ਨੇ ਹੈਲਪ ਨਹੀਂ ਵੀ ਕੀਤੀ ਹੋਣੀ। ਅਸੀਂ ਸੋਚ ਕੇ ਦੇਖੀਏ, ਸਾਡੇ ਆਲੇ ਦੁਆਲੇ ਬਹੁਤ ਐਸੀਆਂ ਮਾਵਾਂ, ਬਹੁਤ ਐਸੇ ਵੀਰ ਨੇ ਜਿਹੜੇ ਜਿਹੜੇ ਹਾਲਾਤਾਂ ਦੇ ਵਿੱਚ, ਨਰਕ ਭਰੇ ਹਾਲਾਤਾਂ ਦੇ ਵਿੱਚ ਪਹੁੰਚ ਜਾਂਦੇ ਨੇ, ਪਰ ਸਾਨੂੰ ਪਹਿਲ ਦੇ ਆਧਾਰ ਤੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਡਰਨਾ ਨਹੀਂ ਚਾਹੀਦਾ।
ਭਾਈ ਇੱਥੋਂ ਤੱਕ ਇਹ ਵੀ।
ਸਾਡੀ ਮਾਂ ਜਦੋਂ ਸਾਨੂੰ ਪਤਾ ਲੱਗਿਆ ਨਾ ਵੀਰ ਉਹਨਾਂ ਤੋਂ, ਤਾਂ ਅਸੀਂ ਪਹਿਲ ਦੇ ਆਧਾਰ ਤੇ ਕਿਹਾ ਵੀ ਜੇ ਤਾਂ ਤੁਸੀਂ ਆ ਰਹੇ ਹੋ ਤਾਂ ਲੈ ਕੇ ਆਓ ਮਾਤਾ ਜੀ, ਨਹੀਂ ਅਸੀਂ ਤੁਹਾਡੇ ਕੋਲੇ ਆ ਰਹੇ ਹਾਂ, ਕਿਉਂਕਿ ਸਾਡੀ ਮਾਂ ਲੱਗਦੀ ਆ। ਹਾਲਾਤ ਬੜੇ ਤਰਸਯੋਗ ਨੇ। ਜੇ ਕਿਤੇ ਲੱਤ ਸਹੀ ਹੁੰਦੀ, ਦੇਖੋ ਬੰਦਾ ਤਾਂ ਕਿਤੇ ਵੀ ਪੈ ਜਾਊਗਾ, ਕਿਤੇ ਵੀ ਉਰਾਂ ਪਰਾਂ ਖੜ੍ਹ ਜਾਊਗਾ, ਪਰ ਲੇਡੀਜ਼ ਦਾ, ਮਾਂ ਦਾ, ਬਿਰਧ ਬਜ਼ੁਰਗ ਮਾਂ ਦਾ, ਉਹ ਵੀ ਮੈਂਟਲੀ ਪਰੇਸ਼ਾਨ ਮਾਂ ਦੇ ਕੀ ਹਾਲਾਤ ਹੋਣਗੇ ਸਭ। ਬਾਕੀ ਵੀਰੇ ਤੁਸੀਂ ਦੱਸੋ ਤੁਹਾਡਾ ਕੀ ਨਾਮ ਆ? ਬੇਬੇ ਜੀ ਨੂੰ ਪਿਲਾਓ,
ਕੀ ਲਿਆ
ਹਾਂਜੀ, ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਆ ਜੀ।
ਪਿਲਾ ਦਿਓ। ਅੱਛਾ ਜੀ।
ਅਤੇ ਅਸੀਂ ਤਾਂ ਫਤਿਹਗੜ੍ਹ ਸਾਹਿਬ ਦੀ ਤਿਆਰੀ ਕਰ ਰਹੇ ਸੀਗੇ ਅਤੇ ਜਦੋਂ ਵੀਡੀਓ ਆਈ ਅਤੇ ਅਸੀਂ ਸੋਚਿਆ ਵੀ ਉੱਧਰ ਵੀ ਅਸੀਂ ਸੇਵਾ ਲਾਉਣ ਚੱਲੇ ਹਾਂ ਅਤੇ ਪਹਿਲਾਂ ਇੱਧਰੋਂ ਸੇਵਾ ਸਾਨੂੰ ਇਹ ਜ਼ਰੂਰੀ ਆ।
ਵੀਰੇ, ਜਦੋਂ ਤੁਸੀਂ ਉਹਨਾਂ ਨੂੰ, ਤੁਹਾਨੂੰ ਕੀ ਲੱਗਿਆ ਇੰਨੇ ਟਾਈਮ ਤੁਸੀਂ ਗੱਲ ਕੀਤੀ, ਤੁਹਾਨੂੰ ਲੱਗਿਆ ਕੋਈ ਦੱਸਿਆ ਉਹਨਾਂ ਨੇ ਵੀ, ਤੁਸੀਂ ਦੱਸਿਆ ਸੀ ਨਾ ਬੱਚੇ ਇਹਨਾਂ ਦੇ ਕੋਈ ਜੌਬ ਕਰਦੇ ਨੇ, ਤੁਸੀਂ ਦੱਸ ਰਹੇ ਤੇ ਮੈਨੂੰ।
ਵੀਰੇ, ਉਹ ਕਹੀ ਜਾਂਦੇ ਨੇ ਨਾ ਵੀ ਸਾਡੇ ਬੱਚੇ ਨਾਬਾਲਗ ਨੇ। ਹੁਣ ਵੀ ਜਦੋਂ ਗੱਲ ਕਰਦੇ ਆ, ਨਾਬਾਲਗ ਹੀ ਦੱਸਦੇ ਨੇ।
ਜਦ ਵਿਆਹ ਹੋਏ ਹੀ ਤਾਂ ਵਿਆਹ
ਉਹ ਕਹਿੰਦੇ ਵਿਆਹ ਬੱਚਿਆਂ ਦਾ ਹੋਇਆ ਨਹੀਂ ਤਾਂ ਨਾਬਾਲਗ ਹੀ ਹੁੰਦੇ ਨੇ, ਕੰਮ ਕੋਈ ਕਰਦੇ ਨਹੀਂ ਬਸ।
ਨਹੀਂ ਚਲੋ ਦੇਖੋ ਜਿਹੜਾ ਮੈਂਟਲੀ ਨਹੀਂ,
ਬਾਕੀ ਸਰ ਇਹ ਇੱਕ ਗੱਲ ਇਹ ਕਹਿੰਦੇ ਪਏ ਆ ਵੀ ਸਾ ਮੈਨੂੰ ਕਾਫੀ ਟਾਈਮ ਹੋ ਗਿਆ, ਜਿਹੜੇ ਮੈਂ ਆਪਣਾ ਵੀਰ ਪੈਲਸ ਦੇਖ ਲਓ ਕਿੱਥੇ ਆ ਅਤੇ ਸਾਹਨੇਵਾਲ ਕਿੱਥੇ ਆ, ਰੇੜੂ ਸਾਹਿਬ ਗੁਰਦੁਆਰਾ। ਕਹਿੰਦੇ ਉੱਥੇ ਮੈਂ ਜਾ ਕੇ ਸੇਵਾ ਕਰਦੀ ਹਾਂ, ਸਵੇਰੇ ਦਸ ਵਜੇ ਚਲੇ ਜਾਂਦੀ ਹਾਂ, ਨੌ ਵੱਜ ਜਾਂਦੇ ਆ ਮੈਨੂੰ, ਅਤੇ ਸੇਵਾ ਕਰਕੇ ਦੋ ਰੋਟੀਆਂ ਖਾ ਲੈਂਦੀ ਹਾਂ, ਬਾਕੀ ਥੋੜ੍ਹੀਆਂ ਡੱਬੇ 'ਚ ਪਾ ਲਿਆਉਂਦੀ ਹਾਂ, ਫਿਰ ਉਹ ਛਕ ਲੈਂਦੇ ਹਾਂ। ਮੈਂ ਫਿਰ ਬਸ ਤੁਰ ਕੇ ਜਾਂਦੇ ਆ, ਤੁਰ ਕੇ ਆਉਂਦੇ ਆ।
ਬਾਕੀ ਤਾਂ ਨਾ ਜੀ ਹੁਣ ਤੁਸੀਂ ਸਾਨੂੰ ਦੱਸੋਗੇ ਸਾਰੇ, ਪਹਿਚਾਣ ਤੁਸੀਂ ਨੇ ਕਰਨੀ ਆ ਮਾਂ ਦੀ ਸਾਡੀ ਦੀ, ਬੇਬੇ ਦੀ ਸਾਰੀ ਗੱਲ ਤੁਸੀਂ ਦੱਸਣੀ ਆ।
ਇਹਨਾਂ ਨੇ ਸਾਰੀਆਂ ਇਹ ਗੱਲਾਂ ਕੀਤੀਆਂ ਜੀ ਮੇਰੇ ਨਾਲ।
ਅਸੀਂ ਬੇਬੇ ਜੀ ਦਾ ਇਲਾਜ ਸਵੇਰੇ ਸ਼ੁਰੂ ਕਰ ਦੇਣਾ ਜੀ। ਸਵੇਰੇ ਜਿਹੜਾ ਉਹਨਾਂ ਨੂੰ ਡਾਕਟਰ ਦੇ ਲੈ ਕੇ ਜਾਣਾ, ਕਿਉਂਕਿ ਰਾਤ ਬਹੁਤ ਜ਼ਿਆਦਾ ਹੋ ਗਈ ਜੀ। ਵੀਰ ਹੋਣੀ ਲੁਧਿਆਣੇ ਤੋਂ ਪਟਿਆਲੇ ਪਹੁੰਚੇ ਨੇ, ਲਚਕਾਣੀ ਪਿੰਡ। ਇਸ ਕਰਕੇ ਤੁਸੀਂ ਸ਼ੇਅਰ ਕਰ ਦੇਣਾ ਸਾਰਿਆਂ ਨੇ ਵੱਧ ਤੋਂ ਵੱਧ ਹੀ। ਮੈਂ ਨੇੜੇ ਕਰਕੇ ਅਸੀਂ ਤੁਹਾਨੂੰ ਦੁਬਾਰਾ ਕੈਮਰੇ 'ਚ ਮਾਤਾ ਜੀ ਦਾ ਦਿਖਾਵਾਂਗੇ, ਤੁਹਾਡੇ ਨਾਲ ਗੱਲ ਕਰਾਵਾਂਗੇ। ਤੁਸੀਂ ਕੋਈ ਰਿਸ਼ਤੇਦਾਰਾਂ ਤੱਕ ਵੀਡੀਓ ਨੂੰ ਪਹੁੰਚਾਓ, ਭੈਣ ਭਰਾਵਾਂ ਤੱਕ ਪਹੁੰਚਾਓ। ਕੋਈ ਨਾ ਕੋਈ ਆਪਾਂ ਨੂੰ ਸੰਗੀ ਸਾਥੀ ਐਸਾ ਮਨੁੱਖ ਮਿਲ ਜੂਗਾ ਜਿਹੜਾ ਬੇਬੇ ਜੀ ਬਾਰੇ ਆਪਾਂ ਨੂੰ ਕੋਈ ਨਾ ਕੋਈ ਚਾਨਣਾ ਪਾ ਦੂਗਾ ਵੀ ਇਸ ਮਾਂ ਦੇ ਹਾਲਾਤ ਬਣੇ ਕਿਵੇਂ। ਵੈਸੇ ਮੈਂ ਇੱਕ ਉਦਾਹਰਨ ਦੇ ਦਾਂ ਜੀ, ਜਿਹੜੇ ਬੰਦੇ ਹੁੰਦੇ ਨੇ ਉਹ ਵੱਧ ਸਟ੍ਰੈਸ ਲੈਂਦੇ ਨੇ ਪਰਿਵਾਰ ਦੀ। ਲੇਡੀਜ਼ ਬਹੁਤ ਮਜ਼ਬੂਤ, ਬੜੀ will power ਮਜ਼ਬੂਤ ਹੁੰਦੀ ਹੈ ਗੁਰੂ ਸਾਹਿਬ ਵੱਲੋਂ, ਜਿਹੜਾ ਸੱਚੇ ਪਾਤਸ਼ਾਹ ਵਾਹਿਗੁਰੂ ਵੱਲੋਂ, ਜਿਹੜਾ ਲੇਡੀਜ਼ ਦੀ will power ਬੜੀ ਮਜ਼ਬੂਤ ਹੁੰਦੀ ਆ, ਬੱਚੇ ਤੱਕ ਨੂੰ ਜਨਮ ਦਿੰਦੀ ਆ ਸਾਡੀ ਮਾਂ, ਸਾਡੀਆਂ ਭੈਣਾਂ। ਤੇ ਗੱਲ ਕਰਦੇ ਹਾਂ ਆਪਾਂ ਮੈਂਟਲੀ ਪ੍ਰੋਬਲਮ ਦੀ, ਬੰਦੇ ਵੱਧ ਸਟ੍ਰੈਸ ਲੈ ਜਾਂਦੇ ਨੇ ਜੀ ਪਰਿਵਾਰ ਦੀ, ਲੇਡੀਜ਼ ਫਿਰ ਵੀ ਮਜ਼ਬੂਤ ਹੁੰਦੀ ਆ, ਪਰ ਮਾਂ ਦੇ ਹਾਲਾਤ ਕਿਵੇਂ ਬਣੇ, ਕੀ ਜ਼ਿੰਦਗੀ 'ਚ ਘਟਨਾ ਵਾਪਰੀ, ਕਿੱਥੇ ਆ ਉਹ ਪਰਿਵਾਰ, ਕਿੱਥੇ ਨੇ ਉਹ ਬੱਚੇ ਜਿਨ੍ਹਾਂ ਦੇ ਮਾਂ ਗੱਲ ਕਰਦੀ ਆ, ਕਿੱਥੇ ਨੇ ਉਹ ਭੈਣਾਂ ਜਿਨ੍ਹਾਂ ਦੇ ਨਾਮ ਲੈਂਦੀ ਆ, ਕਿੱਥੇ ਨੇ ਉਹ ਰਿਸ਼ਤੇਦਾਰ, ਕੈਸੇ ਹਾਲਾਤ ਇਹ ਬਣ ਗਏ। ਜੇ ਗੱਲ ਕਰੀਏ ਆਪਾਂ ਇਹ ਸਾਰੀ ਇਸ ਗੱਲ ਦੀ, ਇਹ ਤੁਹਾਡੇ ਸ਼ੇਅਰ ਕਰਨ ਦੇ ਨਾਲ ਸਾਨੂੰ ਪਤਾ ਲੱਗੂਗੀ। ਤੇ ਜੇ ਕੋਈ ਵੀ ਇਸ ਬੇਬੇ ਜੀ ਨੂੰ ਜਾਣਦਾ, ਮਾਂ ਨੂੰ ਸਾਡੀ ਨੂੰ ਜਾਣਦਾ, ਸਾਡੇ ਨਾਲ ਸੰਪਰਕ ਕਰੋ। ਅਸੀਂ ਪਟਿਆਲੇ ਦੇ ਬਿਲਕੁਲ ਨਾਲ ਲਚਕਾਣੀ ਪਿੰਡ ਤੋਂ ਇਹ ਵੀਡੀਓ ਸਾਂਝੀ ਕੀਤੀ ਹੈ ਜੀ। ਅਸੀਂ ਤੁਹਾਨੂੰ ਸਾਡਾ ਨੰਬਰ ਵੀ ਸਕਰੀਨ ਦੇ ਉੱਪਰ ਆ ਜਾਣਾ ਜੀ, ਤਿਹੱਤਰ ਜ਼ੀਰੋ ਸੱਤ ਜ਼ੀਰੋ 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 ਪਚਾਸੀ, ਤੇ ਤੁਸੀਂ ਸਾਨੂੰ ਸੰਪਰਕ ਜ਼ਰੂਰ ਕਰੋ ਤੇ ਅਸੀਂ ਤੁਹਾਨੂੰ ਜਿਹੜਾ ਅ, ਬੇਬੇ ਜੀ ਬਾਰੇ ਸਾਨੂੰ ਪਤਾ ਲੱਗ ਸਕੇ। ਕੀ ਕਹਿਣ ਲੱਗੇ ਸੀ ਤੁਸੀਂ ਮਾਤਾ ਜੀ?
ਦੇਖੋ ਜੀ, ਹਿੰਦੂ ਉਹ ਜਿਹੜੇ ਮੇਰੇ ਰਿਸ਼ਤੇਦਾਰ ਹੈ, ਉਹ ਸਾਰੇ ਹਿੰਦੂਆਂ 'ਚ ਲਾਉਂਦੇ ਹੈ, ਉਹ ਸਿੱਖਾਂ 'ਚ ਨਹੀਂ ਲਾਉਂਦੇ।
ਜੀ। ਅੱਛਾ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਦੇਖੋ ਜਿਹੜੀ ਗੱਲ ਹੈ, ਉਹ ਮੰਨਦੇ ਹੈ ਮੰਦਰਾਂ ਨੂੰ।
ਅੱਛਾ ਜੀ।
ਦੇਖੋ, ਤੁਹਾਡੇ ਕੋਲ ਸਾਰੀ ਗੱਲ ਸੱਚ ਦੱਸ ਕੇ, ਜੋ ਉਹ ਮੰਨਦੇ ਆ ਮੰਦਰਾਂ ਨੂੰ।
ਠੀਕ ਹੈ ਜੀ, ਮਾੜਾ ਜਿਹਾ ਕੁਰਸੀ ਲੈ ਕੇ ਆਇਓ ਜੀ। ਅੱਛਾ ਜੀ।
ਠੀਕ ਹੈ ਜੀ, ਮੰਦਰਾਂ ਨੂੰ ਮੰਨਦੇ ਆ ਉਹ।
ਠੀਕ ਹੈ ਜੀ।
ਉਹ ਕੋਈ ਗੁਰਦੁਆਰੇ ਨੂੰ ਨਹੀਂ ਮੰਨਦਾ, ਸਭ ਮੰਦਰਾਂ ਨੂੰ ਮੰਨਣ ਵਾਲੇ ਬੰਦੇ ਹੈ।
ਠੀਕ ਹੈ ਜੀ। ਅੱਛਾ ਜੀ।
ਦੇਵੀ ਦੇ ਜਿੱਦਾਂ ਆਪਾਂ ਮੰਦਰ ਨੂੰ ਮੰਨਦੇ ਆ, ਮੰਦਰਾਂ ਨੂੰ ਮੰਨਣ।
ਠੀਕ ਹੈ, ਠੀਕ ਹੈ ਜੀ। ਮਾਤਾ ਜੀ, ਉਹ ਪਾਰਕ ਵਾਲੇ ਕਹਿੰਦੇ ਵੀ ਤੁਸੀਂ ਤਿੰਨ ਸਾਲ ਤੋਂ ਫਿਰ ਪਾਰਕ 'ਚ ਪੈਂਦੇ ਸੀ।
ਸਰ ਤਿੰਨ ਸਾਲ ਡੇਢ ਆ ਡੇਢ ਮਹੀਨੇ ਤੋਂ ਤਾਂ ਹੋਇਆ ਇਹ ਕੰਮ।
ਅੱਛਾ, ਡੇਢ ਮਹੀਨਾ ਫਿਰ ਪਾਰਕ 'ਚ ਰਹੇ ਜੀ?
ਡੇਢ ਮਹੀਨਾ ਪਾਰਕ 'ਚ ਨਹੀਂ ਰਹੇ ਸਰ, ਮਕਾਨ 'ਚ ਰਹੇ।
ਹਾਂਜੀ। ਅੱਛਾ ਜੀ। ਰੋਟੀ ਪਾਣੀ ਫਿਰ ਆਪਣੀ ਆਪ ਬਣਾਉਂਦੇ ਸੀ ਤੁਸੀਂ?
ਮੋਤੀ ਰੋਟੀ ਪਾਣੀ ਉੱਥੇ ਮੈਨੂੰ ਦਿੰਦੇ ਸੀ ਸਾਰੇ ਜਣੇ ਖਾਣ ਨੂੰ, ਉੱਥੇ ਸਾਡੇ ਆਪਣੇ ਰਿਸ਼ਤੇਦਾਰ।
ਕੌਣ ਜੀ? ਅੱਛਾ ਜੀ।
ਰੋਟੀ ਮੈਂ ਡੇਢ ਮਹੀਨਾ ਆਪਣੀ ਭੈਣ ਦੇ ਘਰ ਰਹਿ ਕੇ ਆਈ, ਟਿੱਬਾ ਰੋਡ, ਨਾ ਅਠਾਨਵੇਂ ਇੱਕ ਸੌ ਬਿਆ ਅਠਾਨਵੇਂ ਅਠਾਨਵੇਂ ਸੱਤ ਸੌ ਚੌਵੀ ਜ਼ੀਰੋ ਤੀਹ ਚੁਤਾਲੀ।
ਟਿੱਬਾ ਰੋਡ। ਜੀ।
ਚਾਲੀ ਦਿਨ ਤਾਂ ਮੈਂ ਉਹਦੇ ਘਰ ਰਹਿ ਕੇ ਆਈ ਹਾਂ, ਹਸਪਤਾਲ ਚੋਂ ਆ ਕੇ।
ਠੀਕ ਹੈ ਜੀ, ਠੀਕ ਹੈ ਜੀ। ਮੇਰਾ ਫੋਨ ਦਿਓ ਯਾਰ।
ਹਾਂਜੀ।
ਹੈਲੋ, ਇੱਥੇ ਇੱਥੇ ਹੀ ਫੜੋਗੇ ਗੇਮ ਨੂੰ ਵੀ ਗਲਤ ਹੈ ਕਿ ਸਹੀ ਹੈ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ, ਆਹ ਨੰਬਰ ਬੋਲਿਓ ਦੁਬਾਰਾ ਜੀ, ਮੈਨੂੰ ਨੰਬਰ ਦੱਸਿਓ ਮਾੜਾ ਜਿਹਾ।
ਅਠਾਨਵੇਂ
ਇੱਕ ਮਿੰਟ ਜੀ, ਇੱਕ ਮਿੰਟ। ਅਠਾਨਵੇਂ ਜੀ।
ਅਠਾਨਵੇਂ ਸੱਤ ਸੌ ਚੌਵੀ ਜ਼ੀਰੋ ਤੀਹ ਚੁਤਾਲੀ।
ਹਾਂਜੀ।
ਸਵੇਰੇ ਲਈਓ ਉਹਨੂੰ, ਠੀਕ ਹੈ ਜੀ।
ਇਸ ਨੰਬਰ 'ਤੇ ਹੁਣੇ ਇਨਕਮਿੰਗ ਕਾਲ ਰਿਸੀਵ ਨਹੀਂ ਹੋ ਰਹੀ ਹੈ।
ਨਹੀਂ, ਸਵੇਰੇ ਲਈਓ ਨਾ,
ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ।
ਨਹੀਂ ਬੀਬੀ ਜੀ, ਇਹ ਤਾਂ ਨੰਬਰ ਗਲਤ ਹੈ ਜੀ, ਤੁਸੀਂ ਦੁਬਾਰਾ ਸੋਚ ਕੇ ਬੋਲੋ।
ਸੇ ਤੁਹਾਨੂੰ ਆਪਣੇ ਆਪ ਇੱਥੇ ਫੋਨ ਆ ਜਾਣਾ।
ਨਹੀਂ ਜੀ, ਉਹ ਕਿੱਦਾਂ ਆ ਜਾਊਗਾ ਜੀ ਬੰਦ?
ਤੁਸੀਂ ਤੁਸੀਂ ਇੱਥੇ ਦੋ ਬੈਲਾਂ ਮਾਰ ਦਿਓ, ਤੁਹਾਨੂੰ ਸਵੇਰ ਤੱਕ ਆਪਣੇ ਆਪ ਫੋਨ ਆਊ।
ਨੰਬਰ 'ਤੇ ਹੁਣੇ ਇਨਕਮਿੰਗ ਕਾਲ ਰਿਸੀਵ ਨਹੀਂ ਹੋ ਰਹੀ।
ਨਹੀਂ, ਬੈਲ ਗਈ ਨਹੀਂ ਬੇਬੇ ਜੀ।
ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਮੁੜ ਕੋਸ਼ਿਸ਼ ਕਰੋ।
ਸਾਰਾ ਆਪਣੇ ਆਪ ਫੋਨ ਆਊਗਾ ਇੱਥੇ।
ਨਹੀਂ ਬੇਬੇ ਜੀ।
ਮੈਂ ਪਾਰਕ 'ਚੋਂ ਫੋਨ ਕਰਦੀ ਹੁੰਦੀ ਹਾਂ, ਜਿਹੜੇ ਪਾਰਕ 'ਚੋਂ ਮੈਨੂੰ ਚੱਕ ਕੇ ਲਿਆਏ ਆ।
ਅੱਛਾ ਜੀ।
ਪਰਸੋਂ ਮੈਂ ਉਹਨੂੰ ਫੋਨ ਕੀਤਾ ਸੀ, ਉਹਨੂੰ ਫੋਨ ਮਿਲ ਗਿਆ ਸੀ।
ਇਹ ਕਿਹਦਾ ਨੰਬਰ ਹੈ ਜੀ?
ਮੇਰੀ ਸਿਸਟਰ ਹੈ ਕਿਰਨ ਜੀ।
ਕਿਰਨਜੀਤ। ਤੁਸੀਂ ਕਦੋਂ ਗੱਲ ਕਰੀ ਤੀ ਇਹਨਾਂ ਨਾਲ?
ਹਾਂਜੀ, ਕੱਲ੍ਹ।
ਇਸ ਨੰਬਰ ਤੇ ਗੱਲ ਕਰੀ ਤੀ?
ਹਾਂਜੀ, ਅਠਾਨਵੇਂ ਸੱਤ ਸੌ ਚੌਵੀ ਜ਼ੀਰੋ ਤੀਹ ਚੁਤਾਲੀ।
ਦੁਬਾਰਾ ਬੋਲਿਓ ਨੰਬਰ ਕਿੰਨਾ ਕਿਹਾ ਤੁਸੀਂ? ਨੰਬਰ ਤਾਂ ਸਹੀ ਲਾਇਆ ਜੀ, ਪਰ ਉਹ ਕਹਿੰਦੇ ਵੈਲਿਡਿਟੀ ਨਹੀਂ।
ਇਨਕਮਿੰਗ ਕਾਲ ਰਿਸੀਵ ਨਹੀਂ ਹੋ ਰਹੀ ਹੈ।
ਸਵੇਰ ਤਾਈਂ ਤੁਹਾਨੂੰ ਇਹ ਤੇ ਗੱਲ ਹੋ ਜੂ,
ਕਿਰਪਾ ਕਰਕੇ ਥੋੜ੍ਹੀ ਦੇਰ
ਅੱਛਾ ਜੀ,
ਸਵੇਰ ਤੱਕ ਤੁਹਾਡੇ ਨਾਲ ਗੱਲ ਹੋ ਜੂਗੀ।
ਬਾਅਦ ਮੁੜ ਕੋਸ਼ਿਸ਼ ਕਰੋ।
ਠੀਕ ਹੈ ਜੀ। ਚਲੋ ਆਪਾਂ ਸਵੇਰ ਤੱਕ ਉਡੀਕ ਕਰ ਲੈਂਦੇ ਹਾਂ, ਕੋਈ ਗੱਲ ਨਹੀਂ। ਹਾਂ, ਬਿਲਕੁਲ ਤੁਹਾਡੀ ਠੀਕ ਗੱਲ ਹੈ ਜੀ।
ਹਾਂ, ਸਵੇਰ ਤੱਕ।
ਔਰ ਸੰਗਤ ਜੀ, ਉਦੋਂ ਤੱਕ ਤੁਸੀਂ ਜਰੂਰ ਸ਼ੇਅਰ ਕਰ ਦਿਓ। ਅਸੀਂ ਬੇਬੇ ਜੀ ਨੂੰ ਹੁਣ ਰੈਸਟ ਕਰਵਾਉਂਦੇ ਹਾਂ, ਪਹਿਲਾਂ ਪ੍ਰਸ਼ਾਦਾ ਪਾਣੀ ਛਕਾਉਂਦੇ ਹਾਂ, ਕਿਉਂਕਿ ਹੁਣੇ ਇੰਨੀ ਦੂਰ ਤੋਂ ਆਏ ਨੇ।
ਤਿੰਨ ਦਿਨ ਤੋਂ ਰੋਟੀ ਨਹੀਂ ਖਾਧੀ ਮਾਤਾ ਜੀ ਨੇ।
ਰੋਟੀ ਮੈਨੂੰ ਭੁੱਖ ਲੱਗੀ, ਮੈਨੂੰ ਭੁੱਖ ਲੱਗੀ ਹੋਈ ਨਹੀਂ, ਵੈਸੇ ਹੀ ਕਿਸੇ ਵੇਲੇ ਨਹੀਂ ਮਨ ਕਰਦਾ।
ਓਕੇ, ਪਹਿਲਾਂ ਆਪਾਂ ਪ- ਕਾਹਤੋਂ ਜੀ? ਤੁਹਾਡੇ ਕੋਲ ਕੋਈ ਆਧਾਰ ਕਾਰਡ, ਵੋਟਰ ਕਾਰਡ ਹੈ ਜੀ ਕੋਲੇ?
ਮੇਰੇ ਘਰੇ passport, Aadhaar card, PAN card, ration card ਸਭ ਕੁਛ ਹੈਗਾ ਮੇਰਾ।
okay ਓਕੇ ਜੀ, ਓਕੇ ਓਕੇ
ਮੇਰੇ ਹਸਬੈਂਡ ਦੀ ਡੈਥ ਹੋਈ, ਮੈਂ ਇਸ ਦੁਨੀਆ 'ਚ ਆਈ, ਮੈਂ ਆਪਣੀ ਵਿਆਹੀ ਹੋਈ ਜਨਾਨੀ ਹਾਂ, ਦੋ ਬੱਚਿਆਂ ਦੀ ਮਾਂ, ਦੋ ਹਜ਼ਾਰ ਪੰਜ ਪੰਜ ਦੋ ਆਪਣੇ ਦੋ ਬੱਚਿਆਂ ਦੀ ਆਖਰ ਮਾਂ ਹਾਂ।
ਜੀ, ਉਹ ਕਦੋਂ ਡੈਥ ਹੋਈ? ਠੀਕ ਹੈ ਜੀ। ਪੰਜ 'ਚ ਜੀ। ਅੱਛਾ ਜੀ। ਜੀ ਬਿਲਕੁਲ।
ਮੈਨੂੰ ਆਪਣੇ ਮੈਂ ਆਪਣੀ ਵਿਆਹੀ ਹੋਈ ਜਨਾਨੀ ਸੀ।
ਜੀ ਬਿਲਕੁਲ ਬਿਲਕੁਲ।
ਜੇ ਉੱਪਰ ਵਾਲਾ ਉਹਨਾਂ ਨੂੰ ਲੈ ਗਿਆ ਅਤੇ ਉਹ ਤਾਂ ਸਭ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ।
ਜੀ ਬਿਲਕੁਲ। ਉਹਨਾਂ ਦੀ ਡੈਥ ਕਿਵੇਂ ਹੋਈ ਸੀ ਜੀ? ਅੱਛਾ ਜੀ, ਅੱਛਾ ਅੱਛਾ।
ਉਹਨਾਂ ਦੀ ਲਖੀਮਪੁਰ ਖੀਰੀ 'ਚ ਜ਼ਮੀਨ ਸੀ, ਖਾਲਸਾ ਫਾਰਮ ਸੀ।
ਓਕੇ।
ਅਤੇ ਜਿਹੜਾ ਮੇਰਾ ਜਵਾਈ ਸੀ, ਮੇਰਾ ਜਵਾਈ ਐਸ ਪੀ ਸਾਹਿਬ, ਪੰਦਰਾਂ ਸਾਲ ਉਹ ਵੀ ਉੱਥੇ ਹੀ ਰਹੇ।
ਜੀ। ਜੀ। ਵਾਹਿਗੁਰੂ। ਅੱਛਾ ਜੀ।
ਐਸ ਪੀ ਦਾ ਨੰਬਰ ਲਓ।
ਇਹ ਉੱਥੇ ਇੱਕ ਲਖੀਮਪੁਰ ਖੀ- ਲਖੀ- ਖੀਰੀ।
ਇਹ ਵੀ ਨਵਾਂ ਸ਼ਹਿਰ ਹੈ।
ਅੱਛਾ, ਕਿੰਨਾ ਨੰਬਰ ਬੋਲੇ ਜੀ ਤੁਸੀਂ?
ਅਠਾਨਵੇਂ ਐਸ ਪੀ ਸਾਹਿਬ, ਇਹਦਾ ਨਾਮ ਹੈਗਾ ਜਰਨੈਲ ਸਿੰਘ ਲਾਲੀ, ਹੁਣ ਨਾ ਕਰਿਓ, ਸਵੇਰੇ ਕਰੋ, ਸਵੇਰੇ। ਰਾਤ ਨੂੰ ਚੱਕਣਾ ਉਹਨਾਂ ਨੇ।
ਅੱਛਾ ਜੀ।
ਪੁਲਿਸ ਵਾਲੇ ਰਾਤ ਨੂੰ ਫੋਨ ਚੱਕ, ਸਵੇਰੇ ਸਵੇਰੇ ਸਵੇਰੇ।
ਉਹ ਇਸ ਵੇਲੇ।
ਸੁੱਚ ਆਫ ਹੈ, ਰਾਤ ਨੂੰ ਨੀਂਦ ਆਉਂਦੀ ਹੈ ਨਾ।
ਜੀ ਹਾਂ, ਠੀਕ ਹੈ ਤੁਹਾਡੀ ਗੱਲ।
ਤੁਸੀਂ ਇੱਥੇ ਸੁੱਤੇ ਪਏ ਹੋ, ਮੈਂ ਰਾਤ ਨੂੰ ਆਪਣੇ
ਜੀ
ਹਾਂਜੀ ਹਾਂਜੀ ਸਹੀ ਹੈ ਮਾਤਾ ਜੀ।
ਘਰੋਂ ਬੈਲ ਮਾਰਾਂ, ਤੁਸੀਂ ਕਹੋਗੇ ਡਿਸਟਰਬ ਕੀਤਾ ਇਸ ਜਨਾਨੀ ਨੇ ਸਾਨੂੰ।
ਬਿਲਕੁਲ ਠੀਕ ਆ ਜੀ, ਬਿਲਕੁਲ। ਅੱਛਾ, ਇਹ ਪੁਲਿਸ 'ਚ ਨੇ ਜੀ? ਇਹ ਐਸ ਪੀ ਨੇ ਜੀ?
ਇਹ ਐਸ ਪੀ ਹੈ, ਐਸ ਪੀ, ਐਸ ਪੀ ਸਾਹਿਬ।
ਓਕੇ, ਠੀਕ ਹੈ ਜੀ।
ਇਹਨਾਂ ਦੇ ਦੋ ਬੱਚੇ ਹੈ।
ਅੱਛਾ ਜੀ, ਉਹਨਾਂ ਦਾ ਕੀ ਨਾਮ ਆ ਜੀ?
ਬੱਚਿਆਂ ਦਾ ਬੱਚਿਆਂ ਦਾ ਇੱਕ ਤਾਂ ਡੈਨੀ ਹੈ, ਇੱਕ ਤਾਂ ਨੀਤੀ ਹੈ।
ਹਾਂਜੀ ਜੀ। ਅੱਛਾ ਜੀ, ਉਹ ਉਹ ਪੜ੍ਹਾਈ ਕਰਦੇ ਨੇ ਮਤਲਬ?
ਉਹਨਾਂ ਦੇ ਨੂੰਹਾਂ ਵਾਲੇ ਹੈ, ਨੂੰਹਾਂ ਵਾਲੇ।
ਓਕੇ। ਅੱਛਾ ਮਾਤਾ ਜੀ, ਜਿਹੜੇ ਤੁਹਾਡੀਆਂ ਭੈਣਾਂ ਨੇ ਜੀ, ਜਿਵੇਂ ਤੁਸੀਂ ਇੱਥੇ ਦੱਸਿਆ ਜੀ ਅਮਰਗੜ੍ਹ ਕੋਲੇ, ਕਿਹੜਾ ਪਿੰਡ ਬੋਲਿਆ ਸੀ ਜੀ?
ਨਾਭੇ ਕੋਲੇ ਜੀ, ਨਾਭੇ।
ਨਾਭੇ ਕੋਲੇ।
ਹਾਂਜੀ,
ਉਹ ਕਿਹੜਾ ਪਿੰਡ ਬੋਲਿਆ ਸੀ?
ਪਿੰਡ ਪੁੰਸੀ।
ਭੁੰਮਸੀ।
ਉਹ ਆਪਣੇ ਵਿਆਹੀ ਹੋਈ ਸੀਗੀ ਉੱਥੇ, ਤੇ
ਅੱਛਾ ਜੀ, ਉਹ ਜਿਹੜੀ, ਅੱਛਾ ਜੀ, ਹਾਂਜੀ, ਜਿਹੜੀ ਭੁੰਮਸੀ ਤੋਂ ਭੈਣ ਆ ਜੀ।
ਉਹਦੇ ਦੋ ਬੱਚੇ ਆ, ਦੋ ਬੱਚੇ ਆ ਉਹਦੇ।
ਓਕੇ
ਇੱਕ ਉਹਦੇ ਜਲੰਧਰ ਕੁੜੀ ਵਿਆਹੀ ਹੋਈ ਹੈ, ਇੱਕ ਮੁੰਡਾ ਘਰੇ, ਇੱਕ ਮੁੰਡਾ ਉਹਦੇ ਕੋਲ।
ਓਕੇ। ਅੱਛਾ, ਓਕੇ ਓਕੇ ਜੀ।
ਉਹਦੇ ਚਾਰ ਮਕਾਨ ਹੈ, ਚਾਰ ਪੰਜ ਮਕਾਨ।
ਦੂਜੀਆਂ ਭੈਣਾਂ ਦੇ ਕਿੰਨੇ ਬੱਚੇ ਨੇ ਜੀ?
ਇੱਕ ਦੇ ਇੱਕ ਮੁੰਡਾ, ਇੱਕ ਦੇ ਇੱਕ ਮੁੰਡਾ, ਉਹਨਾਂ ਦੇ ਇੱਕ ਇੱਕ ਮੁੰਡਾ ਮਰ ਗਿਆ ਸੀ।
ਅੱਛਾ ਜੀ, ਉਹ ਕਿੱਥੇ ਕਿੱਥੇ ਨੇ ਭੈਣਾਂ ਜੀ, ਕਿਹੜੇ ਪਿੰਡ?
ਉਹ ਇੱਥੇ ਹੀ ਹੈ, ਆਪਣੇ ਕੀ ਨਾਂ ਹੈ, ਲੁਧਿਆਣੇ ਵਿਆਹੀ, ਲੁਧਿਆਣੇ ਹੀ ਸਾਰੀਆਂ ਰਹਿੰਦੀਆਂ, ਕਿਸੇ ਪਿੰਡ 'ਚ ਨਹੀਂ ਜਾਂਦੀਆਂ, ਸ਼ਹਿਰ 'ਚ ਹੀ ਰਹਿੰਦੇ ਆ।
ਅੱਛਾ ਅੱਛਾ ਜੀ, ਅੱਛਾ ਜੀ, ਬਿਲਕੁਲ ਠੀਕ ਹੈ ਜੀ।
ਤਾਂ ਮੈਂ ਕਿਹਾ ਸੀ ਨਾ, ਸ਼ਹਿਰਾਂ ਦੇ ਬੰਦੇ ਹੈ ਅਤੇ ਸ਼ਹਿਰ ਨੂੰ ਮੰਨਦੇ ਆ। ਜਿੱਦਾਂ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ, ਉਹ ਕਹਿੰਦੇ ਰਮਾਇਣ ਜੈ ਸ਼੍ਰੀ ਰਾਮ, ਉਹ ਜੈ ਸ਼੍ਰੀ ਰਾਮ ਦੇ ਬੰਦੇ ਹੈ।
ਜੀ ਜੀ ਜੀ, ਠੀਕ ਹੈ ਸੰਗਤ ਜੀ।
ਗੱਲ ਖਤਮ ਕਰ।
ਬੇਬੇ ਜੀ ਦਿਖਾਇਓ ਮਾੜਾ ਜਿਹਾ ਮੈਨੂੰ, ਇੱਧਰ ਨੂੰ ਕਰਿਓ, ਇੱਧਰ ਨੂੰ ਕਰਿਓ ਮਾਂ ਮੇਰੀ, ਮ- ਦਿਖਾਇਓ ਮਾਂ ਮੇਰੀ।
ਆਹ ਜਿਹੜੇ ਬਾਲ, ਇਹ ਤਾਂ ਮੈਂ ਨਹਾ ਕੇ ਬੰਨੇ ਸੀ, ਉਹ ਬੰਨ ਕੇ ਰੱਖੇ ਰੱਖੇ ਨਹਾ ਕੇ।
ਹਾਂਜੀ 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 ਮਾਤਾ ਜੀ। ਅੱਛਾ, ਹਾਂਜੀ ਹਾਂਜੀ ਮਾਤਾ ਜੀ, ਨਹਾ ਕੇ ਜੀ। ਹਾਂ, ਮੈਂ ਦੇਖ ਤਾਂ ਲਵਾਂ ਮਾਂ ਮੇਰੀ।
ਕੇਸ ਹੈ ਕੇਸ।
ਅੱਛਾ
ਮਾਤਾ ਕੁਛ ਨਹੀਂ
ਮੇਰੀ
ਮਾਤਾ ਜੀ,
ਕਰਦੇ।
ਸਿਸਟਰ ਕਹਿੰਦੀ ਇਹਨੂੰ ਕਟਾ ਦਿਓ।
ਮ- ਅੱਛਾ, ਮੈਂ ਦੇਖ ਤਾਂ ਲਵਾਂ ਮਾਂ ਮੇਰੀ।
ਮੈਂ ਕਿਹਾ ਜਨਾਨੀ ਬਾਲ ਕੱਟੇ।
ਦੇਖੋ ਨਾ ਜੀ ਸੰਗਤ ਜੀ, ਤੁਸੀਂ ਜਿਹੜੇ ਕੇਸ ਨੇ ਉਹ ਐਦਾਂ ਮਤਲਬ ਜੂੜਾ ਬਣ ਗਿਆ। ਬੇਬੇ ਜੀ ਕਹਿੰਦੇ ਮੈਂ ਨਹਾ ਕੇ ਜੂੜਾ ਕਰਿਆ। ਬੇ ਮਾਂ ਜੀ, ਮਾਂ ਜੀ ਮੈਨੂੰ ਦਿਖਾ ਤਾਂ ਦਿਓ ਜੀ। ਬੇਬੇ ਦੇ ਨਾ ਜੀ ਕੇਸ ਦਰਅਸਲ ਬਹੁਤ ਸਾਲ ਹੋ ਗਏ ਜੀ ਜਿਹੜੇ ਖੋਲ੍ਹੇ ਨਹੀਂ ਜੀ, ਉੱਥੇ ਹੀ ਜਿਹੜਾ ਜੂੜਾ ਜਿਹੜਾ ਬਿਲਕੁਲ ਜਿਹੜਾ ਜੁੜ ਚੁੱਕੇ ਨੇ ਕੇਸ। ਬੇਬੇ ਜੀ ਦਾ ਕਹਿਣਾ ਇਹ ਅੱਜ ਵੀ ਵੀ ਮੈਂ ਨਹਾ ਕੇ, ਬੇਬੇ ਜੀ ਤੁਸੀਂ ਨਹਾ ਕੇ ਬੰਨੇ ਨੇ ਜੀ?
ਹਾਂ, ਮੈਂ ਨਹਾ ਕੇ ਕੇਸ ਬੰਨੇ।
ਠੀਕ ਆ ਮਾਂ ਮੇਰੀ, ਮੈਂ ਤੁਹਾਡੀ ਹਰ ਇੱਕ ਗੱਲ ਮੰਨਦਾ ਮਾਂ ਜੀ।
ਦੇਖੋ, ਮੈਂ ਨਹਾ ਕੇ ਸਿਰ ਨਹਾਤੀ ਆ, ਮੈਂ ਕੇਸ ਬੰਨ੍ਹਤੇ।
ਮਾਂ ਜੀ, ਇਹ ਜਿਹੀਆਂ ਮਾਵਾਂ ਕੋਲੇ ਨਾ ਹੀ ਰੱਬ ਹੀ ਹੁੰਦਾ ਜੀ। ਦੇਖੋ ਇਹਨਾਂ ਨੂੰ ਇਸ ਵਕਤ ਕੁਝ ਨਹੀਂ ਪਤਾ ਹੈ ਨਾ।
ਦੇਖੋ, ਮੈਂ ਕੇ ਕੇਸ ਬੰਨ੍ਹ ਕੇ ਰੱਖਤੇ।
ਦੇਖੋ ਇਹਨਾਂ ਨੇ ਆਪਣੇ ਤੇ, ਆਪਾਂ ਇੰਨੇ ਜਾਣੇ ਖੜੇ ਹਾਂ, ਆਪਣੇ ਤੇ ਟਰਸਟ ਵੀ ਕਰ ਲਿਆ।
ਮੇਰੀ ਸਿਸਟਰ ਨੇ ਕਿਹਾ ਕੇਸ ਕਟਾ ਦਿਓ।
ਜੇ ਕੋਈ ਹੋਰ ਹੁੰਦਾ ਟਰਸਟ ਕਰਦਾ ਤਾਂ ਉਹਨਾਂ ਨੇ ਭੱਜ ਭੱਜ ਜਾਣਾ ਸੀ।
ਮੈਂ ਕਿਹਾ ਜਨਾਨੀ ਕੇਸਾਂ ਨਾਲ ਸੋਹਣੀ ਲੱਗਦੀ।
ਮਤਲਬ ਇੱਦਾਂ ਭੋਲੀਆਂ ਰੂਹਾਂ ਹੋ ਜਾਂਦੀਆਂ ਨੇ। ਜਦੋਂ ਇਨਸਾਨ ਮੈਂਟਲੀ ਹੋ ਜਾਂਦਾ ਨਾ ਜੀ, ਉਹ ਹੋ ਵੀ ਬਿਲਕੁਲ ਰੱਬ ਵਰਗੇ ਹੀ ਜਾਂਦਾ।
ਬਾਲ ਵੀ ਹੋਣਗੇ।
ਮਤਲਬ ਮੈਨੂੰ ਜਾਪਦਾ ਇਹ ਗੁਰੂ ਸਾਹਿਬ ਤਾਕਤ ਦੇਣ, ਇੱਦਾਂ ਦੀਆਂ ਮਾਵਾਂ ਦੇ ਨਾਲ ਖੜ੍ਹ ਸਕੀਏ ਅਸੀਂ। ਇਸ ਘਰ ਨੂੰ ਸਾਡਾ ਸੁਪਨਾ ਬਹੁਤ ਵੱਡਾ ਜੀ, ਬਹੁਤ ਵੱਡਾ ਘਰ ਬਣਾਉਣਾ। ਆਪਣੇ ਕੋਲ ਜਗ੍ਹਾ ਹੈਗੀ ਆ ਜੀ, ਅੱਗੇ ਹੁਣ ਬਾਉਂਡਰੀ ਕਰਨ ਲੱਗੇ ਹਾਂ ਅੱਗੇ ਹੋਰ ਬ- ਬ- ਜਗ੍ਹਾ ਨੂੰ। ਤੁਹਾਡੇ ਸਾਥ ਦੀ ਬਹੁਤ ਲੋੜ ਪੈਣੀ ਹੈ। ਇੱਟਾਂ, ਰੇਤਾ, ਬਜਰੀ, ਸੀਮਿੰਟ, ਸਰੀਆ ਸਾਨੂੰ ਜਦੋਂ ਤੁਸੀਂ ਡੋਨੇਟ ਕਰੋਗੇ ਤਾਂ ਇਹ ਘਰ ਬਹੁਤ ਵੱਡਾ ਬਣਾਉਣਾ। ਅਸੀਂ ਚਾਹੁੰਦੇ ਬੀਬੀਆਂ ਲਈ ਵੀ ਬਾਹਰ ਹੋਵੇ, ਘੱਟੋ ਘੱਟ ਪੰਜ ਸੱਤ ਸੌ ਮੈਂਬਰ ਰਹਿੰਦਾ ਹੋਵੇ, ਪੰਜ ਸੱਤ ਸੌ ਹਜ਼ਾਰ ਮੈਂਬਰ ਮੇਲ ਰਹਿੰਦੇ ਹੋਣ ਜਿਹੜੇ ਇਸ ਵਕਤ ਸੜਕਾਂ 'ਤੇ ਨੇ, ਉਹਨਾਂ ਲਈ ਇਹ ਘਰ ਬਣਨਾ ਜੀ। ਮਤਲਬ ਗੁਰੂ ਸਾਹਿਬ ਤਾਕਤ ਦੇਣ। ਅਰਦਾਸ ਇਹ ਆ ਵੀ ਕੋਈ ਇੱਦਾਂ ਦੀ ਮਾਂ ਹੀ ਨਾ ਮਿਲੇ ਸਾਨੂੰ। ਅਰਦਾਸ ਇਹ ਆ ਇੱਦਾਂ ਦੇ ਕੋਈ ਵੀਰ ਸਾਨੂੰ ਕਾਲ ਹੀ ਨਾ ਕਰਨ ਵੀ ਕੋਈ ਲਾਵਾਰਸ ਮਾਂ ਸੜਕਾਂ 'ਤੇ ਨਾ ਹੋਵੇ।